ਕੇਂਦਰ ਸਰਕਾਰ ਵੱਲੋਂ ਬਾਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਆਪਦਾ ਪ੍ਰਬੰਧਨ ਲਈ ਦਿੱਤਾ ਗਿਆ ਸੀਗਾ, ਉਹਦਾ ਹਿਸਾਬ ਮੰਗਣ ਦੇ ਲਈ ਅੱਜ ਬੀਜੇਪੀ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ, ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ ਹੈ। ਸ਼ਵੇਤ ਜੀ, ਬਾਰਾਂ ਹਜ਼ਾਰ ਕਰੋੜ ਰੁਪਏ ਦੀ ਗੱਲ ਹੋ ਰਹੀ ਹੈ, ਬਾਰਾਂ ਹਜ਼ਾਰ ਆਪਦਾ ਪ੍ਰਬੰਧਕ ਦੇ ਲਈ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਸੀਗਾ, ਉਹਦਾ ਹਿਸਾਬ ਮੰਗਿਆ ਜਾ ਰਿਹਾ।
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਦੁਆਰਾ ਇਹ ਨਲਾਇਕ ਭਗਵੰਤ ਮਾਨ ਜੀ ਦੀ ਜੋ ਸਰਕਾਰ ਹੈ, ਜਿਹਦੀ ਨਲਾਇਕੀ ਕਰਕੇ ਅੱਜ ਚਾਰ ਲੱਖ ਏਕੜ ਕਿਸਾਨੀ ਜ਼ਮੀਨ ਖਰਾਬ ਹੋ ਗਈ, ਕਿਸਾਨ ਬਰਬਾਦ ਹੋ ਗਿਆ ਔਰ ਜਿੱਥੇ ਛੋਟੇ ਦੁਕਾਨਦਾਰ ਵੀ ਬਰਬਾਦ ਹੋ ਗਏ, ਮਜ਼ਦੂਰ ਬਰਬਾਦ ਹੋ ਗਏ, ਸੜਕਾਂ ਟੁੱਟ ਗਈਆਂ। ਮੋਦੀ ਜੀ ਨੇ ਤਿੰਨ ਮਹੀਨੇ ਪਹਿਲੇ ਦੋ ਸੌ ਬਾਨਵੇਂ ਕਰੋੜ ਭੇਜਤਾ ਸੀ ਤੇ ਜੋ ਮੌਨਸੂਨ ਹੈ ਉਹਦੇ ਪ੍ਰਬੰਧ ਕਰੋ। ਉਸ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਇਆ ਇਹਨਾਂ ਦੇ ਕੋਲ ਆਪਦਾ ਪ੍ਰਬੰਧਨ ਫੰਡ, Disaster Management ਫੰਡ ਸੀਗਾ, ਇਹਨਾਂ ਨੇ ਖਰਚਿਆ ਹੀ ਨਹੀਂ, ਨਾ ਕੋਈ ਬੈਠਕ ਕੀਤੀ ਭਗਵੰਤ ਮਾਨ ਸਰਕਾਰ ਨੇ। ਉਹਦਾ ਕਾਰਨ ਸੀਗਾ ਕਿ ਹੜ੍ਹਾਂ ਦੀ ਮਾਰ ਥੱਲੇ ਸਾਰਾ ਪੰਜਾਬ ਆ ਗਿਆ ਔਰ ਪੰਜਾਬ ਉਜੜ ਗਿਆ। ਉਹਦਾ ਜ਼ਿੰਮੇਵਾਰ ਇਹ ਭਗਵੰਤ ਮਾਨ ਸਰਕਾਰ ਹੈ। ਭਗਵੰਤ ਮਾਨ ਜੀ ਹਸਪਤਾਲ ਚਲੇ ਗਏ ਔਰ ਕੇਜਰੀਵਾਲ, ਸਿਸੋਦੀਆ, ਸੰਜੇ ਸਿੰਘ ਤੇ ਵੱਡੇ ਲੀਡਰ ਉਹ ਸਾਰੇ ਪੰਜਾਬ ਛੱਡ ਕੇ ਚਲੇ ਗਏ। ਔਰ ਉਸ ਤੋਂ ਬਾਅਦ ਅੱਜ ਰਾਹੁਲ ਗਾਂਧੀ ਮਲੇਸ਼ੀਆ ਛੁੱਟੀਆਂ ਮਨਾਉਣ ਚਲਾ ਗਿਆ, ਕਾਂਗਰਸ ਦਾ ਲੀਡਰ ਅੱਜ ਵਾਪਸ ਆਇਆ, ਪਤਾ ਨਹੀਂ ਕਿਸ ਮੂੰਹ ਨਾਲ ਆਇਆ। ਕੇਵਲ ਭਾਰਤੀ ਜਨਤਾ ਪਾਰਟੀ ਲੋਕਾਂ ਨਾਲ ਖੜੀ ਰਹੀ। ਜਿੱਥੇ ਪ੍ਰਧਾਨ ਮੰਤਰੀ ਆਏ ਉੱਥੇ ਖੇਤੀਬਾੜੀ ਮੰਤਰੀ ਵੀ ਆਏ, ਰੇਲ ਮੰਤਰੀ ਵੀ ਆਏ, ਪੰਜਾਹ ਤੋਂ ਵੱਧ ਮੰਤਰੀ ਪੰਜਾਬ ਦੇ ਪਿੰਡਾਂ 'ਚ ਜਾ ਕੇ ਲੋਕਾਂ ਦੀ ਮਦਦ ਦੇ ਲਈ ਦੌਰੇ ਕਰ ਰਹੇ ਨੇ। ਹੁਣ ਵੀ ਦੌਰੇ ਚੱਲ ਰਹੇ ਨੇ, ਕਰ ਚੁੱਕੇ ਨੇ, ਹੁਣ ਵੀ ਦੌਰੇ ਚੱਲ ਰਹੇ ਨੇ। ਤੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਲੋਕਾਂ ਨਾਲ ਖੜੀ ਹੈ ਤੇ ਇੱਕੋ ਹੀ ਨਾਅਰਾ ਹੈ ਕਿ ਆਪ ਤੇ ਪੰਜਾਬ ਭਜਾਓ ਤੇ ਪੰਜਾਬ ਬਚਾਓ ਤੇ ਭਾਜਪਾ ਲਿਆਓ ਤੇ ਪੰਜਾਬ ਬਚਾਓ। ਔਰ ਕਿਸਾਨਾਂ ਦੇ ਲਈ ਭਾਜਪਾ ਹਮੇਸ਼ਾ ਖੜੀ ਹੈ, ਪਰ ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ, ਮੈਨੂੰ ਤਾਂ ਲੱਗਦਾ ਇਹਨਾਂ ਨੇ ਪੈਸਾ ਲਿਆ ਖਰਚ ਜਿਹੜਾ ਕਿਸਾਨਾਂ ਲਈ ਸੀ, ਤੇ ਹੁਣ ਇਸ ਵੇਲੇ ਇਹ ਭੱਜਣ ਦੇ ਰਸਤੇ ਢੂੰਡ ਰਹੇ ਨੇ, ਮੈਨੂੰ ਤੇ ਇਹ ਲੱਗਦਾ।
ਪਰ ਉਹ ਤੇ ਕਹਿ ਰਹੇ ਨੇ ਜੀ ਜਿਹੜਾ ਬਾਰਾਂ ਸੌ ਕਰੋੜ ਰੁਪਏ, ਬਾਰਾਂ ਹਜ਼ਾਰ ਕਰੋੜ ਰੁਪਏ, ਉਸ ਤੋਂ ਇਲਾਵਾ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਿੱਤਾ ਉਹ ਬਹੁਤ।
ਉਹ ਤੁਸੀਂ ਬਾਰਾਂ ਹਜ਼ਾਰ ਕਰੋੜ ਤੋਂ ਤੇ ਭਗਵੰਤ ਮਾਨ ਜੀ ਇਕਹੱਤਰ ਕਰੋੜ ਖਰਚੇ। ਬਿਆਸ ਭਾਖੜਾ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਕਿਹਾ ਕਿ ਇਹਨਾਂ ਨੇ ਨਾ ਨਾਲਿਆਂ ਦੀ ਸਫਾਈ ਕਰਾਈ, ਨਾ ਇਹਨਾਂ ਨੇ ਬੰਨਾਂ ਦੀ ਰਿਪੇਅਰ ਕਰਾਈ, ਜਿਹਦੇ ਕਰਕੇ ਨੁਕਸਾਨ ਹੋਇਆ ਭਗਵੰਤ ਮਾਨ ਸਰਕਾਰ ਨੇ। ਤੇ ਉਸ ਸਤਰ ਦੇ ਉੱਤੇ ਖਸਿਆਨੀ ਬਿੱਲੀ ਖੰਭਾ ਨੋਚੇ ਕਿਨੂੰ ਜਿਹੜਾ ਕਰਮ ਨੇ, ਜਿਹੜਾ ਕਿ ਬਰਬਾਦੀ ਦਾ ਕਾਰਨ ਤੇ ਤੁਸੀਂ ਹੋ। ਪਰ ਮੋਦੀ ਸਾਹਿਬ ਤੇ ਦੋ ਸੌ ਬਾਨਵੇਂ ਕਰੋੜ ਦੇ ਚੁੱਕੇ, ਬਾਰਾਂ ਹਜ਼ਾਰ ਕਰੋੜ ਦੇ ਚੁੱਕੇ, ਹੁਣ ਸੋਲਾਂ ਸੌ ਕਰੋੜ ਹੋਰ ਦੇ ਗਏ ਨੇ। ਇਹਨੂੰ ਖਰਚ ਤੇ ਲਾਓ, ਫੇਰ ਮਿਲੇਗਾ ਹੋਰ।
ਜੀ ਜੀ ਕਿ ਤੁਸੀਂ ਕਿਉਂ ਠੇਕੇਦਾਰ ਸਾਹਿਬ?
ਦੇਖੋ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਸਰਕਾਰ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਕਿੱਥੇ ਖਰਚਿਆ ਵਾ। ਤੇ ਮੋਦੀ ਸਾਹਿਬ ਇੰਨੇ ਪੈਸੇ ਦੇ ਰਹੇ ਆ, ਸੈਂਟਰ ਸਰਕਾਰ ਇੰਨੇ ਪੈਸੇ ਦੇ ਰਹੀ ਹੈ, ਪਰ ਜਿਹੜੇ ਭਗਵੰਤ ਮਾਨ ਸਰਕਾਰ ਹੈ ਇਹਨਾਂ ਨੇ ਜਿੰਨੇ ਪੈਸੇ ਲਾਦਾ ਮੈਨੂੰ ਵਿਆਹਾਂ ਤੇ ਖਰਚ ਲਏ, ਹੋਰ ਕਿਤੇ ਨਹੀਂ ਖਰਚੇ। ਇਹ ਵਿਆਹ ਕਰਨ ਤੇ ਲੱਗੇ ਹੋਏ ਨੇ।
ਸੋ ਅੱਜ ਦੇਖੋ ਤੁਸੀਂ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਮੰਗ ਰਿਹਾ ਹੈ ਪੰਜਾਬ। ਅੱਜ ਬੀਜੇਪੀ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ। ਭਗਵੰਤ ਮਾਨ ਸਰਕਾਰ ਦੇ ਖਿਲਾਫ ਅੱਜ ਇੱਕ ਪ੍ਰਦਰਸ਼ਨ ਹੈ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਲੋਕਾਂ ਦੇ ਹੱਕ ਦੀ ਗੱਲ ਕਰਦੀ ਰਹੀ ਹੈ ਤੇ ਅੱਜ ਵੀ ਅਸੀਂ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਜਿੰਨੇ ਵੀ ਅਸੀਂ ਕਾਰਜਕਰਤਾ ਹੈ, ਅਸੀਂ ਅੱਜ ਅ, ਜਿਹੜੀ ਪੰਜਾਬ ਸਰਕਾਰ ਹੈ ਉਹਦੇ ਖਿਲਾਫ ਅੱਜ ਅਸੀਂ ਪੁਤਲਾ ਸਾੜਨ ਜਾ ਰਹੇ ਭਗਵੰਤ ਸਿੰਘ ਮਾਨ ਦਾ, ਕਿਉਂਕਿ ਜਿਹੜੀ ਇਹ ਝੂਠਿਆਂ ਦੀ ਸਰਕਾਰ ਹੈ, ਇਹ ਜ- ਉਹ ਨਿਕੰਮੀ ਸਰਕਾਰ ਹੈ ਜਿਨ੍ਹਾਂ ਨੇ ਸੈਂਟਰ ਸਰਕਾਰ ਤੋਂ ਪੈਸਾ ਲੈ ਕੇ ਵੀ ਗਰੀਬਾਂ 'ਚ ਨਹੀਂ ਵੰਡਿਆ। ਇਹਨਾਂ ਦੇ ਜਿਹੜੇ ਪ- ਅ, ਜਿਹੜੇ ਅੱਜ ਦੀ ਡੇਟ ਪੰਜਾਬ ਦੇ ਮੁੱਖ ਮੰਤਰੀ ਹੈ, ਉਹ ਸ਼ੁਰੂਆਤੀ ਦੌਰ 'ਚ ਉਹਨਾਂ ਨੇ ਜਦ ਪੰਜਾਬ ਹੜ੍ਹਾਂ ਦੀ ਮਾਰ ਤੋਂ ਗੁਜ਼ਰਦਾ ਪਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਨੇ ਮੈਂ ਸੈਂਟਰ ਸਰਕਾਰ ਤੋਂ ਪੈਸਾ ਕਿਉਂ ਲਵਾਂ? ਉਹਨੇ ਕਿਹਾ ਜੀ ਅਸੀਂ ਇੰਨੇ ਸੈਲਫ ਸਫੀਸ਼ੀਐਂਟ ਹੈ ਕਿ ਸਾਡੇ ਕੋਲ ਬੜਾ ਪੈਸਾ ਹੈ ਤੇ ਅਸੀਂ ਇਸ ਆਪਦਾ ਤੋਂ ਆਪ ਨਿਕਲ ਸਕਦੇ ਹਾਂ।
ਜੀ।
ਬਾਅਦ ਉਹਨਾਂ ਦੇ ਉਹੀ ਜਿਹੜੇ ਲੋਕ ਸੀ, ਜਿਹੜੇ ਉਹਨਾਂ ਦੇ ਮੰਤਰੀ ਲੋਕ ਆ, ਉਹਨਾਂ ਦੀ ਜਿਹੜੀ ਸਟੇਟਮੈਂਟਾਂ ਆਈਆਂ ਬਾਅਦ, ਉਹੀ ਪੈਸਾ ਕਹਿੰਦੇ ਜੀ ਸਾਨੂੰ ਤਾਂ ਅੱਸੀ ਹਜ਼ਾਰ ਕਰੋੜ ਚਾਹੀਦਾ ਹੈ। ਅਸੀਂ ਨੂੰ ਸਾਨੂੰ ਤਾਂ ਘੱਟੋ ਘੱਟ ਜਿਹੜੀ ਇੱਥੇ ਜਿਵੇਂ ਵੀਹ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਮਾਰ ਹੋਈ ਉਹਦਾ ਪੈਸਾ ਚਾਹੀਦਾ ਹੈ। ਪਰ ਸਾਡਾ ਇਹ ਸਵਾਲ ਅੱਜ ਦੀ ਡੇਟ ਪੰਜਾਬ ਸਰਕਾਰ ਨੂੰ ਹੈ, ਜਿਹੜਾ ਬਾਰਾਂ ਹਜ਼ਾਰ ਕਰੋੜ ਸਟੇਟ ਡਿਵੈਲਪਮੈਂਟ ਜਿਹੜਾ Disaster Management ਫੰਡ ਦਾ ਜਿਹੜਾ ਪੈਸਾ ਸੀ, ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਸੈਂਟਰ ਸਰਕਾਰ ਨੇ ਇਹਨਾਂ ਨੂੰ ਪਿਛਲੇ ਸਾਲ ਦਿੱਤਾ ਸੀ, ਜਿਹਨੂੰ ਮੈਨੇਜ ਕਰਨ ਲਈ ਕਿ ਜਿਹੜੀ ਇਹ ਆਪਦਾ ਪੰਜਾਬ 'ਚ ਨਾ ਆਏ, ਜਿਹੜੇ ਹੜ੍ਹ ਜਿਹੜੇ ਆਏ ਉਹ ਆਪਦਾ ਪੰਜਾਬ 'ਚ ਨਾ ਆਏ, ਉਹਨੂੰ ਰੋਕਣ ਲਈ ਜਿਹੜਾ ਪੈਸਾ ਦਿੱਤਾ ਉਹ ਪੈਸਾ ਕਿੱਥੇ ਗਿਆ? ਅੱਜ ਅਸੀਂ ਇਹੀ ਮੰਗ ਹੈ, ਜਿਹੜੀ ਪੰਜਾਬ ਸਰਕਾਰ ਦੀ ਅਕਾਊਂਟੇਬਿਲਿਟੀ ਹੈ ਉਹ ਜ਼ੀਰੋ ਹੈ। ਇਹੀ ਅਸੀਂ ਮੰਗ ਕਰਦੇ ਹਾਂ ਕਿ ਪਹਿਲੇ ਤੁਸੀਂ ਉਹ ਆਪਣਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਤੁਸੀਂ ਵੇਰਵਾ ਦਿਓ ਤੇ ਤੁਹਾਨੂੰ ਸੈਂਟਰ ਸਰਕਾਰ ਜੋ ਮਰਜ਼ੀ ਦੇਗੀ। ਜਿਹੜਾ State Development Disaster Management Fund ਹੈ ਉਹਦਾ ਸਾਨੂੰ ਵੇਰਵਾ ਦਿਓ। ਜੇ ਤੁਸੀਂ ਵੇਰਵਾ ਨਹੀਂ ਦੇ ਸਕਦੇ ਤੇ ਅਸੀਂ ਹੋਰ ਮੁਜ਼ਾਹਰੇ ਕਰਾਂਗੇ, ਉੱਥੇ ਆ ਕੇ ਹੋਰ ਧਰਨੇ ਦੇਵਾਂਗੇ ਤੇ ਤੁਹਾਨੂੰ ਤੁਹਾਡੇ ਨੱਕ 'ਚ ਦਮ ਕਰਕੇ ਦੇਵਾਂਗੇ।
ਇਹਦਾ ਹਿਸਾਬ ਮੰਗਣ ਦੇ ਲਈ ਪੁਤਲਾ ਫੂਕਿਆ ਗਿਆ ਜੀ।
ਜੋਤੀ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਕਿੰਨਾ ਵੱਡਾ ਧੋਖਾ ਪੰਜਾਬ ਦੀ ਜਨਤਾ ਦੇ ਨਾਲ ਕੀਤਾ ਹੈ। ਪੰਜਾਬ ਦੀ ਗਰੀਬ ਜਨਤਾ ਜਿਹੜੀ ਤਰਾਹੀ ਤਰਾਹੀ ਕਰ ਰਹੀ ਹੈ, ਬਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ Disaster Management fund, Disaster Management fund ਕਹਿੰਦੇ ਨੇ ਜਿਹੜਾ ਬਾੜ੍ਹ ਪ੍ਰਭਾਵਿਤਾਂ ਵਾਸਤੇ ਫੰਡ ਹੁੰਦਾ, ਜਿਹੜੀ ਹਰ ਸੈਂਟਰ ਵੱਲੋਂ ਸਟੇਟ ਨੂੰ ਦਿੱਤਾ ਜਾਂਦਾ ਹੈ, ਉਹ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਕਿੱਥੇ ਲਾਇਆ? ਇਹੋ ਹੀ ਪੁੱਛਣ ਵਾਸਤੇ ਅਸੀਂ, ਦੇਖੋ, ਇੱਕ ਤੇ ਭਾਜਪਾ ਦੇ ਕਾਰਜਕਰਤਾ ਇਕੱਠੇ ਹੋਏ ਨੇ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਇੱਕ ਆਮ ਜਨਤਾ ਵੀ ਪੁੱਛਦੀ ਪਈ ਹੈ। ਤੁਸੀਂ ਵੇਖ ਰਹੇ ਹੋ ਵੀ ਪੂਰਾ ਹਾਲ ਗੇਟ ਇੱਥੇ ਜਾਮ ਹੋਇਆ ਪਿਆ। ਆਮ ਜਨਤਾ, ਜੇ ਅਸੀਂ ਪੁਤਲਾ ਹੱਥ 'ਚ ਫੜਿਆ ਸੀ ਤੇ ਸਾਨੂੰ ਉਹਨੇ ਕਿਹਾ ਵੀ ਭਗਵੰਤ ਮਾਨ ਨੂੰ ਉਸ ਤਰ੍ਹਾਂ ਹੀ ਲਿਆ ਕੇ ਸਾੜ ਦਿਓ, ਕਿਉਂਕਿ ਜਨਤਾ ਦਾ ਤੇ ਉਹਨੇ ਬੁਰਾ ਹਾਲ ਕਰ ਹੀ ਦਿੱਤਾ ਵਾ। ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿਹੜਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਸੀਂ ਬਾੜ੍ਹ ਪ੍ਰਭਾਵਿਤ ਵਾਸਤੇ ਆਇਆ ਸੀ, ਉਹ ਕਿੱਥੇ ਹੈ? ਉਸ ਤੋਂ ਬਾਅਦ ਸੋਲਾਂ ਸੌ ਕਰੋੜ ਰੁਪਏ ਦੀ ਪਹਿਲੀ ਰਾਸ਼ੀ ਮੋਦੀ ਜੀ ਨੇ ਜਾਰੀ ਕੀਤੀ, ਉਹ ਕਿੱਥੇ ਕਰਦੇ ਪਏ?
ਦੇਖੋ, ਪੰਜਾਬ ਸਰਕਾਰ ਜਦੋਂ ਦੋ ਹਜ਼ਾਰ ਬਾਈ ਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਸੀ, ਇਮਾਨਦਾਰੀ ਦੇ ਦਾਅਵੇ ਦੇ ਉੱਪਰ ਆਈ ਸੀ ਕਿ ਅਸੀਂ ਇਮਾਨਦਾਰ ਹਾਂ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਘੁਟਾਲਾ ਇਹਨਾਂ ਨੇ ਕੀਤਾ ਹੈ, ਪਹਿਲੀ ਗੱਲ ਤੇ ਜੇ ਇਹ ਕਹਿੰਦੇ ਇਹ ਖਰਚਾ ਹੈ, ਤੇ ਜਨਤਾ ਨੂੰ ਕੀ ਉਹਦਾ ਹੱਕ ਨਹੀਂ ਹੈ ਜਾਣਨਾ ਕਿ ਜਨਤਾ ਦਾ ਪੈਸਾ ਹੈ, ਜਨਤਾ ਦੇ ਟੈਕਸ ਦਾ ਪੈਸਾ ਹੈ, ਜਨਤਾ ਨੂੰ ਹਿਸਾਬ ਦੇਣ। ਇਹਨਾਂ ਨੇ ਰੁਪਈਏ ਦਾ ਹਿਸਾਬ ਨਹੀਂ ਦਿੱਤਾ ਕਿ ਅਸੀਂ ਇੱਥੇ ਇੱਥੇ ਖਰਚਿਆ ਹੈ। ਦੇਖੋ, ਇਹਨਾਂ ਦੇ ਕਈ ਲੀਡਰ ਇਹੋ ਜਿਹੇ ਨੇ ਜਿਹੜੇ ਘੁਟਾਲਿਆਂ ਦੇ ਵਿੱਚ ਫੜੇ ਗਏ। ਪਿੱਛੇ ਲਾਲਪੁਰਾ ਜੀ ਨੂੰ ਵੀ ਸ- ਸਜ਼ਾ ਸੁਣਾਈ ਗਈ, ਰਮਨ ਅਰੋੜਾ ਦਾ ਕੇਸ ਚੱਲ ਰਿਹਾ ਹੈ। ਹੋਰ ਵੀ ਕਈ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੂੰ ਇਹਨਾਂ ਨੇ ਪ੍ਰਦਾ- ਅਹ ਬਰਖਾਸਤ ਕੀਤਾ ਕਿ ਤੁਸੀਂ ਘੁਟਾਲੇ ਕੀਤੇ। ਭਗਵੰਤ ਮਾਨ ਨੂੰ ਮੈਂ ਇੱਕ ਸਲਾਹ ਦੇਣਾ ਚਾਹੂੰਗਾ ਕਿ ਦੋ ਹਜ਼ਾਰ ਸਤਾਈ ਆ ਰਹੀ ਹੈ, ਜਿਹੜੇ ਤੁਸੀਂ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ, ਮੂਰਖ ਬਣਾਇਆ, ਪੰਜਾਬ ਦੀ ਜਨਤਾ ਇੰਨੀ ਛੇਤੀ ਪਾਗਲ ਬਣਨ ਵਾਲਿਆਂ ਚੋਂ ਨਹੀਂ। ਪੰਜਾਬ ਦੀ ਜਨਤਾ ਦੇਖ ਰਹੀ ਹੈ। ਇਹ ਦੋ ਹਜ਼ਾਰ ਸਤਾਈ ਚ ਤੁਹਾਨੂੰ ਉਹਦਾ ਜਵਾਬ ਵੀ ਮਿਲੇਗਾ ਕਿ ਜਿਹੜਾ ਤੁਸੀਂ ਪੰਜਾਬ ਦੀ ਜਨਤਾ ਨਾਲ ਇੰਨਾ ਵੱਡਾ ਧੋਖਾ ਕੀਤਾ ਹੈ। ਫਿਰ ਦੇਖੋ, ਸਾਡੇ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਪੰਜਾਬ ਆਏ, ਉਹਨਾਂ ਨੇ ਸੋਲਾਂ ਸੌ ਕਰੋੜ ਰੁਪਏ ਤੁਰੰਤ ਫੰਡ ਦੇ ਵਿੱਚ ਦਿੱਤੇ। ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੂੰਗਾ, ਕਈ ਲੋਕ ਕਹਿੰਦੇ ਨੇ ਇਹ ਘੱਟ ਹੈ, ਇਹ ਘੱਟ ਨਹੀਂ, ਇਹ ਸੋਲਾਂ ਸੌ ਕਰੋੜ ਐਮਰਜੈਂਸੀ ਫੰਡ ਹੈ, ਇਹ ਪੱਕਾ ਫੰਡ ਨਹੀਂ ਆਇਆ। ਟੀਮਾਂ ਬਿਠਾਈਆਂ ਹੋਈਆਂ, ਕੇਂਦਰ ਨੇ ਵੀ ਬਿਠਾਈਆਂ, ਰਾਜ ਸਰਕਾਰ ਵੀ ਬਿਠਾਵੇ, ਕੇਂਦਰ ਨੂੰ ਲਿਖ ਕੇ ਇੱਕ ਰਿਕਾਰਡ ਦੇਣ ਕਿ ਸਾਡਾ ਇੱਥੇ ਇੱਥੇ ਇੰਨਾ ਇੰਨਾ ਖਰਚਾ ਹੋਇਆ, ਫਿਰ ਕੇਂਦਰ ਉਸ ਹਿਸਾਬ ਨਾਲ ਅੱਗੇ ਫੰਡ ਦੇਗੀ। ਇਹ ਐਮਰਜੈਂਸੀ ਫੰਡ ਹੈ ਜਿਹੜੇ ਹੜ੍ਹ ਆਏ ਨੇ ਉਹਨਾਂ ਨਾਲ ਲੜਨ ਲਈ। ਪਰ ਜਿਹੜਾ ਸਰਕਾਰ ਕੋਲ ਆਪਣਾ ਐਮਰਜੈਂਸੀ ਫੰਡ ਹੁੰਦਾ ਹੈ ਬਾਰਾਂ ਹਜ਼ਾਰ ਕਰੋੜ ਦਾ, ਕਿੱਥੇ ਖਰਚਿਆ? ਮੈਨੂੰ ਤਾਂ ਕਿਤੇ ਨਜ਼ਰ ਆ ਹੀ ਨਹੀਂ ਰਿਹਾ। ਸਿਰਫ ਤੇ ਸਿਰਫ ਐਡਵਰਟਾਈਜ਼ਮੈਂਟ ਦੇ ਉੱਪਰ, ਚੋਣ ਪ੍ਰਚਾਰ ਦੇ ਉੱਪਰ, ਲੋਕਾਂ ਨੂੰ ਪਾਗਲ ਬਣਾਉਣ ਦੇ ਉੱਪਰ ਸਿਰਫ ਐਸੇ ਕੰਮਾਂ ਲਈ ਖਰਚਿਆ ਗਿਆ ਹੈ। ਕਿਸੇ ਵੀ ਲੋਕ ਭਲਾਈ ਦੇ ਕੰਮਾਂ 'ਚ ਨਹੀਂ ਖਰਚਿਆ ਗਿਆ। ਮੇਰੀ ਵਾਰਡ ਨੰਬਰ ਛੱਬੀ ਪੈਂਦੀ ਹੈ, ਮੇਅਰ ਦੀ ਵਾਰਡ ਹੈ। ਤੁਸੀਂ ਮੇਰੇ ਨਾਲ ਕਿਸੇ ਨਾਲ ਆਓ ਮੇਰੇ ਉੱਤੇ, ਮੈਂ ਤੁਹਾਨੂੰ ਗਲੀ ਦਾ ਹਾਲ, ਮਹੱਲੇ ਦਾ ਹਾਲ ਦਿਖਾਵਾਂ। ਜੇ ਮੇਅਰ ਦੇ ਵਾਰਡ ਦਾ ਇਹ ਹਾਲ ਹੈ ਤੇ ਬਾਕੀਆਂ ਵਾਰਡਾਂ ਦਾ ਕੀ ਹਾਲ ਹੋਏਗਾ, ਤੁਸੀਂ ਸੋਚ ਸਕਦੇ ਹੋ। ਜੇ ਸਰਕਾਰ ਦੇ ਮੇਅਰ, ਸਰਕਾਰ ਦੇ ਕੌਂਸਲਰ ਦੇ ਵਾਰਡ ਦਾ ਇਹ ਹਾਲ ਹੈ ਤੇ ਜਿਹੜੇ ਵਿਪਕਸ਼ੀ ਨੇਤਾ ਨੇ ਜਾਂ ਵਿਪਕਸ਼ੀ ਕੌਂਸਲਰ ਨੇ, ਉਹਨਾਂ ਦੀ ਕਿੱਥੇ ਸੁਣਵਾਈ ਹੁੰਦੀ ਹੋਏਗੀ? ਗੋਡੇ ਗੋਡੇ ਪਾਣੀ ਨਹੀਂ ਆਉਂਦਾ, ਸੀਵਰੇਜ ਭਰੇ ਪਏ ਨੇ, ਗੰਦਗੀ ਗੰਦਗੀ ਨਾਲ ਭਰਿਆ ਹੋਇਆ। ਇਹ ਬਹੁਤ ਬੁਰਾ ਹਾਲ ਹੈ। ਇਹ ਸਿਰਫ ਘਟੋਲਾ ਘਟਾਲੇ ਦੇ ਉੱਪਰ ਘਟਾਲਾ ਹੋ ਰਿਹਾ ਹੈ। ਇਹ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਨਤਾ ਨੂੰ ਵੀ ਜਵਾਬ ਦੇਣਾ ਪਏਗਾ।
ਦੇਖੋ, ਅੱਜ ਭਗ- ਅਹ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਭਗਵੰਤ ਮਾਨ ਦਾ ਤੇ ਭਗਵੰਤ ਮਾਨ ਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਸਾਡੇ ਪ੍ਰਦੇਸ਼ ਅਧਿਅਕਸ਼ ਸੁਨੀਲ ਜਾਖੜ ਜੀ ਤੇ ਕਾਰਜਕਾਰਨੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਦੇ ਅਹ, ਆਹਵਾਨ ਤੇ ਅੱਜ ਹਰ ਜ਼ਿਲ੍ਹੇ ਦੇ ਵਿੱਚ ਇਹ ਪੁਤਲੇ ਫੂਕੇ ਜਾ ਰਹੇ ਆ। ਜਿਹੜਾ ਇਹਨਾਂ ਨੇ ਅੱਜ ਘਪਲਾ ਕੀਤਾ ਬਾਰਾਂ ਹਜ਼ਾਰ ਕਰੋੜ ਦਾ, ਬਾਰਾਂ ਹਜ਼ਾਰ ਕਰੋੜ ਤੇ ਇਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਆਪਣੇ ਹੈਲੀਕਾਪਟਰ ਘੁਮਾਏ ਆ, ਪਰ ਇਹ ਡਿਜ਼ਾਸਟਰ ਫੰਡ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਸੀ, ਉਹਦੇ ਪੈਸੇ ਖਾ ਪੀ ਗਏ, ਡਕਾਰ ਮਾਰ ਗਏ। ਇੱਕ ਮੰਤਰੀ ਕਹਿੰਦਾ ਸਾਨੂੰ ਆਇਆ ਹੀ ਨਹੀਂ, ਦੂਜਾ ਕਹਿੰਦਾ ਆਇਆ ਹੈ, ਥੋੜਾ ਆਇਆ, ਤੀਜਾ ਕਹਿੰਦਾ ਕਿ ਸਾਨੂੰ ਅਸੀਂ ਹਾਲੇ ਲਾਣਾ ਹੈ। ਸਾਰਿਆਂ ਦੀ ਸਟੇਟਮੈਂਟਾਂ ਵੱਖਰੀਆਂ। ਸੋ ਮੈਂ ਸਮਝਦਾ ਇਹ ਬਾਰਾਂ ਹਜ਼ਾਰ ਕਰੋੜ ਦਾ ਜਿਹਨਾਂ ਕੋਲ ਅਸੀਂ ਹਿਸਾਬ ਲੈਣ ਵਾਸਤੇ ਇੱਥੇ ਇਹਦਾ ਪੁਤਲਾ ਫੂਕਿਆ ਹੈ। ਅਸੀਂ ਉਹ ਲੋਕਾਂ ਦਾ ਇਹ ਪੈਸਾ ਹੈ ਜਿਨ੍ਹਾਂ ਨੂੰ ਅਸਲ ਵਿੱਚ ਹੁਣ ਗਰਾਊਂਡ ਲੈਵਲ ਤੇ ਜ਼ਰੂਰਤ ਹੈ, ਉਹ ਲੋਕਾਂ ਦਾ ਪੈਸਾ ਜਿਨ੍ਹਾਂ ਦੇ ਪਸ਼ੂ ਮਰ ਗਏ ਆ, ਉਹ ਲੋਕਾਂ ਦਾ ਪੈਸਾ ਜਿਨ੍ਹਾਂ ਦੇ ਘਰ ਉੱਜੜ ਗਏ ਆ, ਉਹ ਲੋਕਾਂ ਦਾ ਪੈਸਾ ਜਿਨ੍ਹਾਂ ਦੀ ਜ਼ਮੀਨ ਅਗਲੇ ਤਿੰਨ ਚਾਰ ਸੀਜ਼ਨ ਉਹਨਾਂ ਦੀ ਫਸਲ ਨਹੀਂ ਉਗਾਈ ਜਾਣੀ। ਇਹ ਉਹਨਾਂ ਲੋਕਾਂ ਦਾ ਪੈਸਾ ਹੈ, ਉਹਨਾਂ ਨੂੰ ਦਿੱਤਾ ਜਾਏ। ਉਹਨਾਂ ਤੋਂ ਸਾਰ ਲੈਣ ਵਾਸਤੇ ਸਾਡੇ ਕੱਲ ਤਕਰੀਬਨ ਪੰਜੀ ਮੰਤਰੀ ਕੇਂਦਰ ਦੇ ਨ- ਕੇਂਦਰ ਵੱਲੋਂ ਸਾਡੇ ਮੋਦੀ ਜੀ ਨੇ ਭੇਜੇ ਆ ਪੰਜਾਬ ਦੇ ਵਿੱਚ, ਜਾਓ ਪਤਾ ਕਰਕੇ ਆਓ ਕਿੰਨੇ ਪੈਸੇ ਚਾਹੀਦੇ ਆ। ਬਾਰਾਂ ਹਜ਼ਾਰ ਕਰੋੜ, ਇਹ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਪਿਛਲੇ ਦਿਨਾਂ 'ਚ ਦੇ ਕੇ ਗਏ ਆ ਇਨੀਸ਼ੀਅਲ ਅਮਾਉਂਟ, ਔਰ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਕਿਹਾ ਜਿੰਨੇ ਵੀ ਪੈਸੇ ਚਾਹੀਦੇ ਆ, ਜਿੰਨਾ ਵੀ ਨੁਕਸਾਨ ਹੋਇਆ, ਕੇਂਦਰ ਸਰਕਾਰ ਉਹਦੀ ਭਰਪਾਈ ਕਰੇਗਾ, ਪਰ ਇਹਨਾਂ ਚੋਰਾਂ ਦੇ ਹੱਥ ਵਿੱਚ ਨਹੀਂ ਆਉਣਾ ਚਾਹੀਦਾ। ਇਹ ਚੋਰਾਂ ਕੋਲ ਪਹਿਲੇ ਪੈਸੇ ਵੀ ਕਢਾਓ, ਲੋਕਾਂ ਨੂੰ ਦਵਾਓ, ਤਾਂ ਕਿ ਲੋਕਾਂ ਦੇ ਪੈਸੇ ਲੋਕਾਂ ਤੱਕ ਜਾਣੇ ਚਾਹੀਦੇ। ਇਹ ਚੋਰਾਂ ਦੀ ਜੇਬ 'ਚ ਲੋਕਾਂ ਦੇ ਹੈਲੀਕਾਪਟਰ ਵਾਸਤੇ, ਇਹਨਾਂ ਦੀ ਐਡਵਰਟਾਈਜ਼ਮੈਂਟ ਵਾਸਤੇ ਉਹ ਪੈਸੇ ਨਹੀਂ ਹੈਗੇ।
ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ, ਕਿੱਥੇ ਹੈ?
ਜੀ ਬਿਲਕੁਲ, ਅਸੀਂ ਸਾਰੇ ਅੱਜ ਇਕੱਠੇ ਹੋ ਕੇ ਭਗਵੰਤ ਮਾਨ ਜੀ ਕੋ ਪੁੱਛ ਰਹੇ ਹਾਂ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੇ ਹੈ? ਕੀ ਗੱਲ, ਬਾਰਾਂ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਆਪਣੇ ਵਿਆਹ ਤੇ ਵਰਤਿਆ ਹੈ ਕਿ ਐਡਵਰਟਾਈਜ਼ਮੈਂਟ 'ਚ ਵਰਤਿਆ ਹੈ? ਕਿਉਂਕਿ ਜਿੱਥੇ ਐਡਵਰਟਾਈਜ਼ਮੈਂਟ ਦੀ ਨਹੀਂ ਲੋੜ ਹੁੰਦੀ, ਪੰਜਾਬ 'ਚ ਕੰਮ ਹੋਇਆ ਕਿ ਨਹੀਂ ਹੋਇਆ, ਪਰ ਭਗਵੰਤ ਮਾਨ ਜੀ ਦੀ ਐਡਵਰਟਾਈਜ਼ਮੈਂਟ ਪੂਰੀ ਹੋਏਗੀ। ਕੀ ਉਹਨਾਂ ਨੇ ਇਹ ਪੈਸਾ ਐਡਵਰਟਾਈਜ਼ਮੈਂਟ 'ਚ ਖਰਚ ਕੀਤਾ ਹੈ ਕਿ ਆਪਣੇ ਆਕਾ ਆਪਣੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਲਈ ਕੀਤਾ ਹੈ? ਕਿਉਂਕਿ ਅਗਰ ਭਗਵੰਤ ਮਾਨ ਜੀ ਦੀ ਜ਼ਰੂਰਤ ਦੂਜੇ ਸਟੇਟ ਤੇ ਨਹੀਂ ਵੀ ਹੁੰਦੀ, ਆਪਣੇ ਸਟੇਟ ਤੇ ਹੁੰਦੀ ਹੈ, ਤਦ ਵੀ ਉਹ ਜਾਂਦੇ ਨੇ, ਕਿਉਂਕਿ ਪੰਜਾਬ ਦਾ ਪੈਸਾ ਹੈਲੀਕਾਪਟਰ ਤੇ ਯੂਜ਼ ਕਰਨਾ ਹੁੰਦਾ ਹੈ। ਕਿ ਆਪਣੇ ਆਕਾ ਐਮਪੀ ਰਾਘਵ ਚੱਢਾ ਜੀ ਦੇ ਵਿਆਹ ਤੇ ਖਰਚ ਕੀਤਾ ਹੈ? ਕਿੱਥੇ ਕੀਤਾ ਹੈ? ਕਿਉਂਕਿ ਪੰਜਾਬ ਦਾ ਡਿਜ਼ਾਸਟਰ ਫੰਡ ਦਾ ਪੈਸਾ ਅੱਜ ਸਾਨੂੰ ਚਾਹੀਦਾ ਹੈਗਾ ਹੈ। ਔਰ ਪੰਜਾਬ ਸਰਕਾਰ ਜਵਾਬ ਦੇਵੇ ਕਿ ਉਹਨਾਂ ਨੇ ਉਹ ਪੈਸਾ ਕਿੱਥੇ ਖਰਚਿਆ ਹੈ। ਉਹ ਆਪਣੇ ਪਰਸਨਲ ਲਈ ਪੰਜਾਬ ਇਨਕਮ ਟੈਕਸ ਦਾ ਪੈਸਾ ਨਹੀਂ ਖਰਚ ਕਰਦੇ, ਉਹ ਇਨਕਮ ਟੈਕਸ ਪੇਅਰ ਦਾ ਪੈਸਾ ਹੈ। ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਕਿਸੇ ਨੂੰ ਖਰਚ ਨਹੀਂ ਹੋਣ ਦੇਗੀ। ਪੰਜਾਬ ਦਾ ਪੈਸਾ ਪੰਜਾਬ ਨੂੰ ਹੀ ਚਾਹੀਦਾ ਹੈ, ਕਿਉਂਕਿ ਫੰਡਾਂ ਦੇ ਨਾਮ ਤੇ ਪੰਜਾਬ ਸਰਕਾਰ ਨੇ ਤੇ ਜਿਵੇਂ ਊਠ ਦੇ ਮੂੰਹ ਦੇ ਉੱਤੇ ਜੀਰਾ ਦੇਣ ਦੀ ਗੱਲ ਕੀਤੀ ਹੈ, ਕਿਉਂ ਨਹੀਂ ਪੰਜਾਬ ਦਾ ਪੈਸਾ ਪੰਜਾਬ 'ਚ ਦੋ, ਤਾਂ ਕਿ ਪੰਜਾਬ ਦੀ ਜਨਤਾ ਦੁਬਾਰਾ ਤੋਂ ਹਰੀ ਭਰੀ ਹੋ ਸਕੇ, ਆਪਣੀ ਜ਼ਿੰਦਗੀ ਜੀ ਸਕੇ। ਅੱਜ ਸਿਰਫ ਕਿਸਾਨ ਹੀ ਮਜਬੂਰ ਨਹੀਂ ਹੈ। ਅੱਜ ਅਗਰ ਮੈਂ ਦੁਕਾਨ ਗੱਲ ਕਰਾਂ, ਇੱਕ ਦੁਕਾਨਦਾਰ ਵੀ ਬੜਾ ਪਰੇਸ਼ਾਨ ਹੈ। ਉਹਦੀ ਦੁਕਾਨ ਤੇ ਪੈਸਾ, ਉਹਦੀ ਦੁਕਾਨ ਤੇ ਪਾਣੀ ਚਲਾ ਗਿਆ, ਉਹਦਾ ਮਾਲ ਖਰਾਬ ਹੋ ਗਿਆ, ਉਹਨੂੰ ਪੈਸੇ ਕਿਉਂ ਨਹੀਂ ਦਿੱਤੇ ਜਾ ਰਹੇ? ਉਹਦਾ ਮੁਆਵਜ਼ਾ ਕਿੱਥੇ ਹੈ? ਉਹਨੂੰ ਵੀ ਮੁਆਵਜ਼ਾ ਚਾਹੀਦਾ ਹੈ। ਅਗਰ ਇੱਕ ਲੇਬਰ ਕਲਾਸ ਦਾ ਵਿਅਕਤੀ ਹੈ, ਉਹਦਾ ਵੀ ਨੁਕਸਾਨ ਹੋਇਆ, ਉਹਨੂੰ ਵੀ ਇੰਨੇ ਦਿਨ ਦਿਹਾੜੀਆਂ ਨਹੀਂ ਲੱਗੀਆਂ ਔਰ ਅੱਜ ਤੱਕ ਦਿਹਾੜੀਆਂ ਨਹੀਂ ਲੱਗ ਰਹੀਆਂ, ਉਹਨੂੰ ਕਿੰਨਾ ਮੁਆਵਜ਼ਾ ਦੇਗੀ ਪੰਜਾਬ ਸਰਕਾਰ? ਇਹ ਸਾਰਾ ਚੀਜ਼ ਭਗਵੰਤ ਮਾਨ ਸਰਕਾਰ ਨੂੰ ਦੱਸਣੀ ਪਏਗੀ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਉਹਨਾਂ ਨੇ ਕਿੱਥੇ ਖਰਚਿਆ ਹੈ, ਨਹੀਂ ਤੇ ਪੰਜਾਬ ਦੀ ਜਨਤਾ ਉਹਨਾਂ ਨੂੰ ਦੋ ਹਜ਼ਾਰ ਸਤਾਈ ਚ ਮਾਫ ਨਹੀਂ ਕਰੇਗੀ। ਔਰ ਅਸੀਂ ਸਭ ਦੇਖ ਰਹੇ ਹਾਂ, ਗਾਵਾਂ 'ਚ ਬੋਰਡ ਲੱਗ ਚੁੱਕਿਆ ਹੈ, ਪੰਜਾਬ ਸਰਕਾਰ ਨਿਕਲੋ ਇੱਥੇ, ਤੇ ਪੂਰੇ ਪੰਜਾਬ ਤੋਂ ਪੰਜਾਬ ਸਰਕਾਰ ਬਾਹਰ ਨਿਕਲ ਜਾਏਗੀ। ਧੰਨਵਾਦ।
ਆਪਦਾ ਪ੍ਰਬੰਧਕ ਕਮੇਟੀ ਦਾ ਜਿਹੜਾ ਪੈਸਾ ਪੰਜਾਬ ਸਰਕਾਰ ਕੋਲ ਪਿਆ ਹੈ, ਉਹਦਾ ਕਿੱਥੇ ਖਰਚਿਆ ਗਿਆ ਹੈ, ਉਸ ਦਾ ਹਿਸਾਬ ਕੀ ਹੈ? ਇਹ ਮੰਗ ਨੂੰ ਲੈ ਕੇ ਅੱਜ BJP Amritsar ਇਕਾਈ ਵੱਲੋਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ ਹੈ ਤੇ ਉਹਨਾਂ ਕੋਲੋਂ ਮੰਗ ਕੀਤੀ ਗਈ ਹੈ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦੇਣ। ਹੋਰ ਮੁਆਵਜ਼ਾ ਮੰਗਣ ਦੇ ਲਈ ਸੋਲਾਂ ਸੌ ਕਰੋੜ ਰੁਪਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਦੇ ਕੇ ਗਏ ਸਨ। ਇਸ ਤੋਂ ਬਾਅਦ ਹੋਰ ਦੇਣ ਦੀ ਆਮ ਵੱਲੋਂ ਗੱਲ ਕੀਤੀ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਕਿ ਉਸ ਪੈਸੇ ਨੂੰ ਆਵੇ, ਹੋਰ ਆਵੇ ਔਰ ਪੰਦਰਾਂ ਸੋਲਾਂ ਸੌ ਹੋਰ ਖਰਚਿਆ ਜਾਵੇ, ਪਰ ਜਨਤਾ ਉਹਦਾ ਜਵਾਬ ਮੰਗਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।